ਚਾਚੀ ਹੈ।
ਉਹ ਤੂੰ ਚੁੱਪ ਆ, ਬੰਨੇ ਤੇਰੇ ਅੱਗੇ ਹੱਥ, ਤੂੰ ਟੱਪ ਜਾ। ਤੇਰੇ ਹੈ ਨਹੀਂ ਲੱਛਣ ਸੂਟਾਂ ਵਾਲੇ, ਜਾ ਭੱਜ। ਮੈਂ ਤਾਂ ਯਾਰ ਭਰਜਾਈ ਨਾਰਾਜ਼ ਕਰ ਲਈ ਗੱਲਾਂ ਗੱਲਾਂ 'ਚ।
ਮੰਮੀ ਕਹਿੰਦੀ ਨਾਲੇ ਮਿਲਿਆ ਵੀ ਨਾਲੇ ਕੁੜੀ ਨੂੰ ਦੀਵਾਲੀ ਦਾ ਸਮਾਨ ਦੇ ਆਈ, ਉਹਨਾਂ ਤੋਂ ਆਇਆ ਨਹੀਂ ਗਿਆ।
ਅੱਛਾ ਅੱਛਾ ਪੁੱਤ।
ਅੱਛਾ, ਅੱਗੇ ਦੀ ਅੱਗੇ ਕੱਟੇ ਦਾ ਬਲਦ ਬਣੋਈਆ।
ਹਾਂ।
ਦੇ ਕੇ ਜਾਣਗੇ।
ਆ ਦਿਮਾਗ ਤੋਂ ਕੰਮ ਲੈ ਲਿਆ ਕਰ।
ਤੂੰ ਵੀਰੇ ਹੁਣੇ ਦੇ ਕੇ ਜਾਣਗੇ ਦੀਵਾਲੀ ਦਾ।
ਗੱਲ ਸੁਣ ਮੇਰੀ, ਆ ਤੇਰੇ ਜੀਜਾ ਨਾ ਨਾਲੇ ਮੇਰੇ ਨਾਲੋਂ ਛੋਟਾ ਹੈ। ਸਾਰਾ ਕੁਛ ਅਗਲੀ ਦੱਸ ਦੂਗੀ ਤੈਨੂੰ ਪਹਿਲੀ।
ਇਹ ਤਾਂ ਨਹੀਂ ਪੈਰਾਂ ਤੇ ਪਾਣੀ।
ਕੀ ਕਿਹਾ?
ਮੈਂ ਤਾਂ ਐਂ ਕਹਿਣਾ, ਸੂਟ ਜੇ ਤਾਂ ਮੈਂ ਤੇਰੇ ਵਾਸਤੇ ਹੀ ਲਿਆਤੇ ਸੀ, ਦੇਖ ਲੈ, ਕਰ ਲੈ ਪਸੰਦ, ਲੈ ਕੇ ਜਾਣਾ ਲੈ ਜਾ।
ਲੈ, ਮੈਂ ਤਾਂ ਸੋਚਿਆ ਕਿ ਤੈਂ ਮਾਮੇ ਦੀ ਕੁੜੀ ਵਾਸਤੇ ਲਿਆਂਦੇ ਮੇਰੇ ਦੇ।
ਉਹ ਤੂੰ ਕਿਸੇ ਤੋਂ ਕੀ ਲੈਣਾ, ਤੂੰ ਇਹ ਦੇਖ ਵੀ ਮੈਂ ਤੇਰੇ ਵਾਸਤੇ ਸੂਟ ਲਿਆ, ਤੂੰ ਦੱਸ ਕਿਹੜਾ ਚਾਹੀਦਾ। ਮੈਂ ਤਾਂ ਕਹਿੰਦਾ ਸੌਰੀ ਲੈ ਜਾ।
ਮੈਂ ਮਰ ਜਾਣਿਆ, ਇੰਨਾ ਮੇਰੇ ਕੋਲ ਟਾਈਮ ਨਹੀਂ, ਪਰ ਇੱਕ ਗੱਲ ਕਹਿਨੀ ਆ, ਜੇ ਮੈਂ ਤੈਨੂੰ ਰਿਸ਼ਤਾ ਕਰਾਤਾ ਤੂੰ ਤਾਂ ਮੈਨੂੰ ਸੋਨੇ 'ਚ ਮੜ ਦੇਗਾ।
ਗੱਲ ਤੇ ਨਹੀਂ ਆਉਂਦੀ।
ਕੀ ਬੁੜਬੁੜ ਕਰਨ ਲੱਗ ਜਾਂਦਾ ਹੈ?
ਉਹ ਮੈਂ ਕੁਛ ਨਹੀਂ ਬੁੜਬੁੜ ਕਰਦਾ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮੈਂ ਤਾਂ ਤੇਰੇ ਵਾਸਤੇ ਪਹਿਲਾਂ ਹੀ ਲਿਆ ਕੇ ਰੱਖਤੇ।
ਇਹ ਮੇਰੇ ਵਾਸਤੇ ਨੇ?
ਤੇ ਹੋਰ ਮੈਂ ਗਵਾਂਢੀਆਂ ਦੇ ਪਵਾਉਣੇ ਆ।
ਚਲ ਫਿਰ ਐਂ ਕਰ, ਇਹਨਾਂ ਨੂੰ ਵਧੀਆ ਜਿਹੇ ਲਿਫਾਫੇ 'ਚ ਪੈਕ ਕਰ, ਜਿੱਦਣ ਤੈਨੂੰ ਮੈਂ ਕਰਾਤਾ ਰਿਸ਼ਤਾ ਸਾਰੇ ਫੜਾ ਦੇ ਮੈਨੂੰ। ਸੱਚ ਬੀਬੀ ਵਾਸਤੇ ਨੀ ਲਿਆ ਹੈਗਾ?
ਓਏ ਤੂੰ ਲੈ ਜਾ।
ਮੈਨੂੰ ਇਹ ਦੱਸ, ਮੈਂ ਤੈਨੂੰ ਰਿਸ਼ਤਾ ਕਰਾਉਂਗੀ ਹੈ, ਆਖਰ ਫੇਰ ਵੀ ਤੇਰੀ ਚਾਚੀ ਹੈ।
ਉਹ ਤੂੰ ਚੁੱਪ ਆ, ਬੰਨੇ ਤੇਰੇ ਅੱਗੇ ਹੱਥ, ਤੂੰ ਟੱਪ ਜਾ। ਤੇਰੇ ਹੈ ਨਹੀਂ ਲੱਛਣ ਸੂਟਾਂ ਵਾਲੇ, ਜਾ ਭੱਜ।
ਤੇਰੇ ਲੱਛਣ ਹੈ ਨਹੀਂ ਰਿਸ਼ਤਾ ਲੈਣਾ ਦੇ।
ਹਾਂ।
ਚੋਰਾ।
ਚੌਰਾ ਨਾਲੇ।
ਹਾਂ।
ਜਿਹੜੀ ਗੱਲ ਮੈਂ ਕਹਿੰਦਾ ਉੱਥੇ ਨਹੀਂ ਆਉਂਦੀ, ਹੋਰ ਹੀ ਕੁਛ ਕਰੀ ਜਾਂਦੀ ਹੈ। ਵੀ ਤੂੰ ਮੇਰੀ ਗੱਲ ਸੁਣ, ਮੈਂ ਕੀ ਕਹਿਣਾ ਚਾਹੁੰਦਾ। ਚੱਲ ਯਾਰ ਤੂੰ ਆ ਜਿਹੜਾ ਕੁੜਤਾ ਨਾ, ਇਹਦੇ ਨਾਲ ਆਪਾਂ ਬਣਾਈਏ ਚਾਦਰਾ ਲਾਲ ਰੰਗ ਦਾ, ਉਹਦੇ ਫੇਰ ਆਪਾਂ ਮੋਰਨੀ ਪਵਾਈਏ। ਮੈਂ ਤਾਂ ਯਾਰ ਭਰਜਾਈ ਨਾਰਾਜ਼ ਕਰ ਲਈ ਗੱਲਾਂ ਗੱਲਾਂ 'ਚ, ਕਿਤੇ ਉਹੀ ਨਾ ਆਵੇ ਹੁਣ। ਚੱਲ ਮਾਫੀ ਮੰਗ ਲਾਂਗੇ, ਦੇਖਾਂ।
ਲੈ ਦੇਖਾਂ, ਘਰੇ ਕੋਈ ਦੀਂਦਾ ਹੀ ਨਹੀਂ। ਭੈਣ ਕਿੱਧਰ ਭੱਗ ਗਈ? ਚੱਲ ਦੇਖਦੀ ਆ। ਭੈਣੇ, ਨੀ ਭੈਣੇ, ਬੋਲਦੀ ਚੱਲਦੀ ਵੀ ਨਹੀਂ।
ਉਹ ਗੇਜੂ ਦੀ ਮੰਮੀ ਆਪਣੇ ਦੀਵਾਲੀ ਦੇ ਰੋਟੀ ਵਾਲੇ ਕੱਪੜੇ ਕੁੱਪੜੇ ਵੀ ਲਿਆਉਣੇ ਸੀਗੇ।
ਆ ਸਮਝਾਤਾ ਦਿੱਤਾ ਗੇਜੂ ਨੂੰ ਸਾਰਾ ਵੀ ਭਾਈ ਲੈ ਆਈ ਜ਼ਿਆਦਾ ਕੁਛ।
ਮੈਨੂੰ ਪਤਾ ਮਾਤਾ, ਮੈਨੂੰ ਸਾਰਾ ਪਤਾ, ਮੈਂ ਆਪੇ ਲੈ ਆਉਂਗਾ।
ਬੀਬੀ ਜ਼ਿਆਦਾ ਹੀ ਹੋਣੇ।
ਤੂੰ ਚੁੱਪ ਕਰਨੀ। ਕੀ ਕੀ ਭਲਾ?
ਆਪਣੇ ਇੱਕ ਤਾਂ ਲਿਆਉਣੇ ਬਾਬੇ ਸ਼ਹੀਦ ਦੇ।
ਹਾਂ।
ਇੱਕ ਆਪਣੀ ਬੇਬੇ ਦੇ ਪੰਡਤਨੀ ਦੇ।
ਹਾਂ।
ਤੇ ਇੱਕ ਬਾਬੇ ਮੱਠੀ ਵਾਲੇ ਦੇ, ਬਸ ਇਹ ਹੁੰਦੇ ਆਪਣੇ। ਮੈਂ ਲੈ ਆਉਂਗਾ ਆਪੇ, ਜਾਊਂਗਾ ਮੈਂ ਰਤ ਕੀ।
ਆ ਤੇਰੇ ਬਾਪੂ ਨੂੰ ਪੁੱਛ ਲੈ, ਜੁੱਤੀ ਲਿਆ ਦੇ ਇਹਨੂੰ।
ਉਹ ਜੁੱਤੀ ਨਾਲ ਲਿਆਈ, ਮੇਰੇ ਗੁੱਠੇ ਪੱਕੇ ਪਏ, ਮੈਨੂੰ ਤਾਂ ਚੱਪਲਾਂ ਹੀ ਲਿਆਂਦੀ ਖੁੱਲੀਆਂ ਜਿਹੀਆਂ।
ਬਾਪੂ ਕਿਉਂ? ਇਹ ਕਹਿੰਦਾ ਮੈਨੂੰ ਚੱਪਲਾਂ ਲਿਆ ਦੇ, ਚੱਪਲਾਂ ਲਿਆ ਦਾਂ, ਕੋਈ ਨਹੀਂ।
ਚੱਲ ਆਪਾਂ ਤਾਂ ਨਾ ਹੀ ਮੰਨਣਾਗਾ, ਚਾਹੇ ਜੋੜੇ ਲਿਆ ਦੋ ਚਾਹੇ ਚੱਪਲਾਂ ਲਿਆ ਦੋ।
ਹਾਂ, ਕੋਈ ਨਹੀਂ, ਗਾਂ ਜੁੱਤੀ ਗਾਂ ਨੂੰ ਲਿਆ ਦੂੰਗਾ।
ਇੱਕ ਚਾਦਰਾ ਹੈ ਜਾਂ ਪੋਲਾ ਹੈ ਜਾਂ ਨਹੀਂ, ਗੋਡੇ ਵੱਢੀ ਜਾਂਦਾ ਹੁੰਦਾ ਕਈ ਵਾਰੀ ਕੱਪੜੇ, ਪੋਲਾ ਜਾਂ ਚਾਦਰਾ ਲਿਆਈ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵਧੀਆ ਲਿਆ ਦੂੰਗਾ ਤੈਨੂੰ।
ਹੈ ਬੀਬੀ, ਬਾਪੂ ਤਾਂ ਕਹੀ ਨਾ ਚੱਪਲਾਂ ਲੈ ਦੇ, ਮੂਹਰੇ ਸਿਆਲਾ ਹੈ, ਫਿਰ ਔਖਾ ਨੀ ਹੋਊਗਾ ਬਾਪੂ ਨੂੰ, ਠੰਡ ਲੱਗੇ ਕਰੂ ਪੈਰਾਂ ਨੂੰ।
ਨਹੀਂ, ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਕਰਨਾ, ਆਪਾਂ ਤਾਂ ਮਨ ਮਨਾਤੀ ਵਾਲੇ ਦੇ ਦੇਣੇ ਆ, ਚਾਹੇ ਉਹ ਚੱਪਲਾਂ ਪਾ ਕੇ ਹੰਡਾ ਦੇ, ਚਾਹੇ ਉਹ ਜੋੜੇ ਪਾ ਕੇ ਹੰਡਾ ਦੇ।
ਚੱਲ।
ਤੇ ਧਿਆਨ ਨਾਲ ਲਿਆਈ ਪੁੱਤ, ਯਾਦ ਕਰਕੇ, ਕਿਤੇ ਕੋਈ ਕਮੀ ਪੇਸ਼ੀ ਰਹਿ ਜੇ।
ਨਾ ਨਾ, ਕੋਈ ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ।
ਲੈ
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋਣਾ ਇੰਦਰੇ?
ਸਤਿ ਸ਼੍ਰੀ ਅਕਾਲ ਜੀਜੇ।
ਸਤਿ ਸ੍ਰੀ ਅਕਾਲ। ਹੋਰ ਜੋਤੇ ਠੀਕ ਆ?
ਹੋਰ ਕਿਵੇਂ ਆ? ਵਧੀਆ ਵਧੀਆ।
ਨਹੀਂ ਇੱਧਰ ਬਹਿ ਜਾ, ਇੱਧਰ ਇੱਧਰ ਆ ਜਾ,
ਤੇ ਮੈਂ ਤਾਂ ਸਿਆਣੀ ਨਹੀਂ, ਕਿਹੜੀ ਹੈ ਕੁੜੀ ਇਹ?
ਫਿਰ ਇੱਥੇ ਕੀ ਹੁੰਦਾ?
ਇੱਧਰ ਬਹਿ ਜਾ।
ਤੇ ਬਾਪੂ ਮੇਰੀ ਸਾਲੀ ਆ।
ਕਿਹੜੇ ਪਿੰਡੋਂ?
ਸੁਣਾ ਤੂੰ।
ਅੱਛਾ।
ਇਹਦੇ ਮਾਮੇ ਦੀ ਕੁੜੀ ਆ ਗੱਜੂ ਦੇ ਬਾਪੂ।
ਅੱਛਾ, ਆਪਣੀ ਠੀਕ ਹੈ,
ਹਾਂ ਹਾਂ
ਹੋਰ ਮਾਸੀ ਜੀ ਠੀਕ
ਪਹਿਲਾਂ ਨਹੀਂ ਦੇਖੀ
ਠੀਕ
ਠਾਕ ਹੈ?
ਕੁੜੀ।
ਆ ਪੁੱਤ, ਹੋਰ ਠੀਕ ਠਾਕ ਪਹੁੰਚ ਗਈ?
ਵਧੀਆ।
ਸਾਰੇ ਠੀਕ ਨੇ ਸਾਰੇ ਤੇਰੇ
ਵਧੀਆ।
ਜਵਾਕ ਠੀਕ ਨੇ?
ਹਾਂ ਹਾਂ।
ਸਹੁਰੇ ਤੋਂ ਆਈ ਆਂ?
ਨਾ, ਪਿੰਡ ਗਈ ਹੋਈ ਸੀ।
ਨਾ ਤੂੰ ਕਦੋਂ ਪਿੰਡ ਬਾਗੀ?
ਅੱਛਾ,
ਦੱਸਿਆ ਨਾ ਸੀ ਭੈਣੇ, ਉਹੀ ਗੱਲਾਂ ਤੇ ਤਾਂ ਪੁਰਾਣੀਆਂ ਗੱਲਾਂ ਚੱਕ ਲੈਣੀ ਹੁੰਦੀ।
ਨਹੀਂ ਮੈਨੂੰ ਕਦੋਂ ਦੱਸਿਆ ਹੈਗਾ ਤੈਂ?
ਫੋਨ ਤਾਂ ਕਰਿਆ ਸੀਗਾ।
ਅੱਛਾ ਫੋਨ ਕਰਿਆ ਸੀਗਾ ਤੇ ਜੀਜੇ ਨੂੰ ਕਰਿਆ ਹੁਣ ਤਾਂ ਫਿਰ ਹੁਣ ਮੈਨੂੰ ਕਿੱਥੇ ਕੀਤਾ ਕਰਿਆ ਸੀ ਸਾਨੂੰ ਫੋਨ?
ਕਿਉਂ?
ਨਾ, ਮੈਨੂੰ ਤਾਂ ਨਹੀਂ ਫੋਨ ਆਇਆ।
ਤੈਨੂੰ ਕਰਿਆ ਤੀ ਫੋਨ।
ਕਦੋਂ?
ਕੱਲ
ਤੂੰ ਭੁੱਲ ਗਈ ਹੋਊਗੀ।
ਉਹ ਸੱਚ, ਹਾਂ ਠੀਕ ਹੈ ਠੀਕ ਹੈ ਭੈਣੇ, ਉਧਰ ਨਾ ਮੇਰੇ ਇੱਕ ਕੁੜੀ
ਆਥਣੇ ਜੇ।
ਮੈਂ ਦੱਸਾਂ ਪੁੱਤ, ਥੋੜਾ ਜਿਹਾ ਕੰਮ ਧੰਦੇ 'ਚ ਦਿਮਾਗ ਹੋ ਜਾਂਦਾਗਾ, ਨਹੀਂ ਯਾਦ ਰਹਿੰਦਾ।
ਪੜ੍ਹਦੀ ਹੁੰਦੀ ਸੀ।
ਕਿਵੇਂ ਗੇੜਾ ਮਾਰਿਆ?
ਕਿਹੜਾ ਤਾਂ ਮਾਸੀ ਆਇਆ ਸੀ, ਮੰਮੀ ਕਹਿੰਦੀ ਨਾਲੇ ਮਿਲਿਆ ਵੀ ਨਾਲੇ ਕੁੜੀ ਨੂੰ ਦੀਵਾਲੀ ਦਾ ਸਮਾਨ ਦੇ ਆਈ, ਉਹਨਾਂ ਤੋਂ ਆਇਆ ਨਹੀਂ ਗਿਆ।
ਅੱਛਾ ਅੱਛਾ ਪੁੱਤ, ਤੁਹਾਨੂੰ ਖੇਚਲਾ ਕੀਤੀ ਸੀ। ਚੱਲ ਕੀ ਸੀ ਦੀਵਾਲੀ ਨੂੰ ਤੈਨੂੰ ਭੇਜਿਆ,
ਨਾ ਚਲੋ ਕੋਈ ਨਾ, ਫਰਜ਼ ਬਣਦਾ ਫਿਰ ਵੀ ਸਾਡਾ, ਚੱਲ ਕੋਈ ਨੀ।
ਦੀਵਾਲੀ ਤੋਂ ਬਾਅਦ ਆ ਜਾਂਦੇ ਜਿਹਨੇ ਆਉਣਾ ਸੀ। ਚੱਲ ਕੋਈ ਨਾ ਪੁੱਤ, ਜਿਉਂਦੀ ਵਸਦੀ ਰਹਿ। ਹਾਂ, ਚਾਹ ਪਾਣੀ ਪਿਆ ਕੁੜੀ ਨੂੰ, ਪਾਣੀ ਪੀਣ ਲਿਆ।
ਹਾਂ ਹਾਂ
ਚੱਲ ਫਿਰ ਭੈਣੇ ਆ ਜਾ, ਉੱਥੇ ਪੀ ਲੂੰਗੀ ਮੈਂ ਤਾਂ, ਨਾਲੇ ਸਮਾਨ ਜਾ ਸੰਭਾਲ ਲਈ।
ਚੱਲ ਚੱਲ। ਹਾਂ ਹਾਂ।
ਆ ਜਾ।
ਤੂੰ ਅੱਡੇ ਤੋਂ ਕੁਛ ਖਾਣ ਨੂੰ ਫੜ ਲਿਆ, ਉਹ ਕੁੜੀ ਆਈ ਹੈ।
ਜਾਨਾ ਹੀ ਜਾਨਾ।
ਹਾਂ ਪੁੱਤ, ਇਹ ਵੀ ਤੇਰੀ ਸਾਲੀ ਐ, ਕੁਛ ਲਿਆਉਂਦਾ ਖਾਣ ਪੀਣ ਨੂੰ, ਵਿਚਾਰੀ ਦੀਵਾਲੀ ਲੈ ਕੇ ਆਈ ਹੈ ਹਨਾ।
ਨਾ ਨਾ, ਕੋਈ ਨਹੀਂ, ਲੈ ਆਉਣਾ ਮੈਂ। ਲੈ ਆਉਣਾ ਕੋਈ ਨੀ। ਨਾ ਨਾ, ਲੈ ਆਉਣਾ ਕੋਈ। ਕੀ ਲਿਆਵਾਂ ਮਾਤਾ, ਮੈਨੂੰ ਤਾਂ ਪਤਾ ਹੀ ਨਹੀਂ ਖਾਣ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਦੋ ਡੱਬੀਆਂ ਬਿਸਕੁਟਾਂ ਦੀਆਂ ਫੜ ਲਿਆਉਂਦਾ।
ਹੂੰ, ਠੀਕ ਆ।
ਹੋਰ ਕੀ ਫੜ ਬਈ, ਠੰਡਾ ਕੀ ਕਰਾਉਣਾ ਹੈ, ਠੰਡੇ ਦਾ ਰੱਜਣਾ, ਚਾਹ ਬਣਾਈ ਜਾਂਦੀ ਹੈ।
ਠੰਡਾ ਵੀ ਠੰਡਾ ਲਿਆਵਾਂ? ਹੂੰ,
ਪੰਜ ਪੰਜ ਵਾਲੀਆਂ ਫੜ ਲਈ, ਬਹੁਤ ਨੇ।
ਚੱਲ ਤੇਰੀ ਮਰਜ਼ੀ ਹੈ, ਜਿਵੇਂ ਮਾਂ ਮੈਨੂੰ ਆਖੂਗੀ ਉਵੇਂ।
ਹਾਂ
ਓਏ ਮੇਰੀ ਗੱਲ ਸੁਣ, ਕਰਾਰਾ ਜਿਹਾ ਲਿਆਈ, ਮਿੱਠਾ ਮੁੱਠਾ ਕੌਣ ਖਾਂਦਾ, ਬਾਕੀ ਕੁੜੀਆਂ ਦੇ ਕਰਾਰਾ ਜਿਹਾ ਜ਼ਿਆਦਾ ਖਾਂਦੀਆਂ ਹੁੰਦੀਆਂ।
ਹਾਂ, ਚੱਲ ਠੀਕ ਆ, ਕਰਾਰਾ ਲਿਆਉਂਗਾ, ਕੋਈ ਗੱਲ ਨੀ।
ਠੀਕ ਹੈ।
ਜੱਜੇ ਦੇ ਬਾਪੂ,
ਹਾਂ,
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਇਹ ਵਿਆਹੀ ਵਰੀ ਕੁੜੀ ਇਹ ਦੀਵਾਲੀ ਕਿਉਂ ਦੇਣ ਆਈ ਹੈ? ਭਲਾ ਉਹ ਆਪ ਨਹੀਂ ਆ ਸਕਦੇ ਸੀ?
ਉਹੀ ਤਾਂ ਗੱਲ ਮੈਂ ਕਹੀ, ਇਹਨਾਂ ਦਾ ਪਿਓ ਆ ਜਾਂਦੀ, ਮਾਂ ਆ ਜਾਂਦੀ ਤੇ ਭਰਾ ਆ ਜਾਂਦਾ।
ਨਾਲੇ ਫਿਰ ਇਹਦੇ ਸਹੁਰੇ ਕੀ ਕਹਿਣਗੇ ਵੀ ਸਾਡੇ ਘਰੇ ਤਾਂ ਦੀਵਾਲੀ ਆਉਂਦੀ ਨਹੀਂ ਤੇ ਉੱਥੇ ਦੀਵਾਲੀ ਲੈ ਕੇ ਇਹ ਵਗ ਗਈ, ਕਿੰਨਾ ਤਰਾਜ ਮੰਨਣਗੇ ਭਲਾ?
ਉਹ ਹਲੇ ਕਿਹੜਾ ਆਪਾਂ ਦੇਖੀਏ ਦੀਵਾਲੀ, ਉਹ ਬੰਦ ਪੈ ਗਿਆ, ਕੀ ਪਤਾ ਉਹਦੇ ਚ ਕੱਪੜੇ ਆ ਕਿ ਦੀਵਾਲੀ ਆ।
ਇਹ ਵੀ ਤੇਰੀ ਗੱਲ ਠੀਕ ਆ।
ਇਹ ਹੈਗੀ ਆਪਣੀ ਗੇਜੇ ਦੀ ਬਹੂ ਦੀ ਸਕੀ ਭੈਣ ਆ ਕਿ ਚਾਚੇ ਤਾਏ ਦੀ ਆ?
ਮਾਮੇ ਦੀ ਕੁੜੀ ਆ।
ਉੱਛਾ ਅੱਗੇ ਦੀ ਅੱਗੇ ਕੱਟੇ ਦਾ ਬਲਦ ਬਣੋਈ ਆ।
ਹਾਂ, ਤਾਂ ਹੀ ਤਾਂ ਮੈਂ ਕਹਿੰਦੀ ਹੈਗੀ ਵੀ ਇਹ ਕਿਉਂ ਲੈ ਕੇ ਆਈ ਹੈ ਕੀ?
ਠੀਕ ਆ, ਠੀਕ ਆ।
ਸਕੀ ਭੈਣ ਆਉਂਦੀ।
ਮੈਂ ਵੀ ਆਖਿਆ ਮਾੜਾ ਮੋਟਾ ਮੜੰਗਾ ਦਾ ਰਲੇ ਆਪਣੀ ਬਹੂ ਨਾਲ ਲੋੜਾ ਪੈ ਗਿਆ।
ਕਾਹਨੂੰ ਵਾਹ, ਮਾਮੇ ਦੀ ਕੁੜੀ ਹੈਗੀ। ਪਤਾ ਨੀ ਕੀ ਗੱਲ ਆ ਕੀ ਨਾ, ਹਨਾ?
ਠੀਕ ਆ, ਠੀਕ।
ਮੈਨੂੰ ਕੁਛ ਕਾਉ ਮਾਊ ਚ ਲੱਗਦਾ, ਫਿਰ ਅੰਦਰ ਉੱਠ ਕੇ ਬਾਕੀਆਂ।
ਫਿਰ ਤਾਂਹੀਓ ਤਾਂ ਮੈਂ ਤੈਨੂੰ ਕਹੀ ਨਾ ਵੀ ਬੰਦ ਪੈ ਗਿਆ, ਪਤਾ ਨਹੀਂ ਉਹ ਚ ਦੀਵਾਲੀ ਹੈ ਕਿ ਸ਼ਿਵਾਲੀ ਆ।
ਚੱਲ ਕੋਈ ਨੀ, ਇਹ ਗੱਲ ਤਾਂ ਵੀ ਛੇਤੀ ਪਤਾ ਲੱਗ ਜੂ।
ਚੱਲ ਚਾਹ ਨਾਲ ਕੀ ਆਪਾਂ ਨੂੰ ਨਾਲ ਰੱਖ ਹੀ ਲਿਆਉਣ ਕੋਈ ਬਰਫੀ ਦਾ ਜਾਂ ਲੱਡੂ ਦਾ ਪੀਸ ਹੈ।
ਚੰਗਾ।
ਆਪਾਂ ਵੀ ਗਲਤ ਕਰਿਆ, ਗੇਜੇ ਨੂੰ ਭੇਜਣਾ ਨਹੀਂ ਸੀਗਾ ਉੱਥੇ। ਪਤਾ ਲੱਗ ਜਾਂਦਾ ਵੀ ਇਹ ਕੀ ਲੈ ਕੇ ਆਈ ਆ।
ਖਾ ਲਈ ਚੰਗਾ। ਤੂੰ ਪਹਿਲਾਂ ਤੂੰ ਖਾ ਲਈ ਬਰਫੀ, ਮੈਂ ਤਾਂ ਬਾਅਦ ਚ ਹੀ ਖਾ ਲੂੰਗੀ ਜਿਹੜੀ ਇਹਨਾਂ ਦੀ ਲਿਆਂਦੀ ਹੋਈ। ਉਹ ਗੱਲ ਹੋ ਗਈ, ਨਾਈ ਨੂੰ ਕਹਿੰਦਾ ਮੇਰੇ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਜਜਮਾਨਾ ਮੁਰੇ ਆ ਜਾਣਗੇ। ਠੀਕ ਆ, ਇਹ ਗੱਲ ਤਾਂ ਆਪਾਂ ਨੂੰ ਲੱਗ ਜੂ ਪਤਾ ਵੀ ਕੀ ਲਿਆਈ ਆ ਕੀ ਨਾ ਲਿਆਈ, ਕੀ ਗੱਲ ਆ।
ਤੇ ਉਹ ਬਹੂ ਵੀ ਹੁਸ਼ਿਆਰ ਸੀ ਆਪਣੀ ਪੂਰੀ, ਨਾਲ ਦੀ ਨਾਲ ਇਸ਼ਾਰਾ ਕਰਕੇ ਅੰਦਰ ਲੈ ਗਈ।
ਹੁਸ਼ਿਆਰ ਤਾਂ ਹੈਗੀ ਆ ਵੀ ਕਿਤੇ ਗੱਲਬਾਤ ਤਾਂ ਨਾ।
ਮੈਨੂੰ ਤਾਂ ਐ ਸੀ ਜਮਾ ਸਕੀ ਭੈਣ ਆ, ਉਹ ਗੱਲ ਹੋ ਗਈ ਤੇਰੇ ਨਾਲ ਜੰਮੀ ਨਾ ਸੂਈ ਜੇਰ ਪੈ ਗਈ ਹੋਈ।
ਓਹੋ, ਤੂੰ ਤਾਂ ਪਖਾਣਿਆਂ ਜੋਗਾ ਹੀ ਆ, ਗੱਲ ਨਹੀਂ ਸਮਝਦਾ, ਮੈਨੂੰ ਤਾਂ ਪਖਾਣਿਆਂ 'ਚ ਹੀ ਲੈ ਲਿਆ। ਚੱਲ ਚੰਗਾ, ਪਤਾ ਲੱਗ ਜੂਗਾ ਹੁਣ।
ਉਹ ਫਿਰ ਪੁਰਾਣੇ ਬੰਦੇ ਤਾਂ ਪਖਾਣਾ ਹੀ ਪਾਉਂਦੇ ਹੁੰਦੇ, ਅੱਜ ਕੱਲ੍ਹ ਠਾਹ ਸੋਟਾ ਮਾਰਦੇ ਉਹ ਲੜਾਈ ਪੈ ਜਾਂਦੀ ਹੈ ਮੁੜ ਕੇ।
ਚੱਲ ਦੇਖੀ ਜਾਊਗੀ, ਪਤਾ ਨਹੀਂ ਭਾਈ ਮੈਨੂੰ ਤਾਂ।
ਤੇ ਦੇਖ ਕੇ ਬਣ ਗਈ ਚਾਹ ਕਿ ਨਹੀਂ, ਫਿਰ ਮੈਂ ਵੀ ਖੇਤ ਨੂੰ ਜਾਣਾਗਾ।
ਚੰਗਾ।
ਚੱਲ ਦੇਖਦੇ ਆਉਂਦੇ ਜਿਹੜੇ ਲੱਡੂ ਪੇੜੇ ਤਾਂ ਵੀ ਲੋਟ ਹੋ ਕੇ ਬਹਿ ਜਾਈਏ, ਢੂਈ ਸਿੱਧੀ ਕਰ ਲਈਏ 2 ਮਿੰਟ।
ਉਰੇ ਆ ਨੀ, ਮੈਨੂੰ ਮੈਂ ਦੱਸ ਹੈ, ਤੂੰ ਨਾ ਲੱਛਣਾਂ ਤੋਂ ਬਾਜ ਨਹੀਂ ਚੰਗਾ।
ਕੀ ਹੋ ਗਿਆ?
ਕੀ ਹੋ ਗਿਆ ਨਾ, ਮੈਨੂੰ ਐ ਦੱਸ, ਕਿੰਨੇ ਦਿਨ ਪਹਿਲਾਂ ਫੋਨ ਕੀਤਾ ਸੀ? ਕਹਿੰਦੀ ਕੱਲ ਫੋਨ ਕੀਤਾ ਸੀ ਤੈਨੂੰ। ਹੈਂ, ਸਮਝ ਲਿਆ ਕਰ ਨਾ।
ਫਿਰ ਤੂੰ ਸਮਝ ਲੈ ਵੀ ਤੈਨੂੰ ਫੋਨ ਕਰਿਆ ਸੀ।
ਮੈਨੂੰ ਐ ਦੱਸ, ਕਿਹੜਾ ਪੂਰੀ ਮੱਝ ਤੋਂ ਖੋਆ ਕੱਢ ਕੇ ਲਈ ਦੀਵਾਲੀ ਲੈ ਕੇ ਆਈ ਆ ਮੈਂ, ਹੁਣ ਮੈਂ ਉਹਨਾਂ ਨੂੰ ਕੀ ਦਊਂਗੀ?
ਇੰਤਜ਼ਾਮ ਕਰਕੇ ਆਈ ਆ ਉਹਨਾਂ ਦਾ, ਕੋਈ ਨੀ ਡੱਬਾ ਲੈ ਕੇ ਆਈ ਆ।
ਲੱਡੂ ਲਿਆਈ, ਲੱਡੂ ਲਿਆਈ ਹੋਂਗੀ ਬਸ।
ਤੇ ਫਿਰ ਦੇ ਦੀ ਬਸ ਹੁਣ।
ਹਾਂ, ਤੇ ਕਹਿੰਦੀ ਦੀਵਾਲੀ, ਉਹ ਕਹਿੰਦੇ ਖੋਆ ਵੀ ਘਰੇ ਤਾਂ ਇੰਨੀਆਂ ਮੱਝਾਂ ਨੇ ਇਹਨਾਂ ਦੀਆਂ।
ਉਹ ਮੈਂ ਕੁਝ ਕੱਢਣ ਵਾਲਾ ਸੀ, ਉਹ ਕੱਢਣਗੇ ਤਾਂ ਤੈਨੂੰ ਦੇ ਕੇ ਜਾਣਗੇ।
ਆ ਦਿਮਾਗ ਤੋਂ ਕੰਮ ਲੈ ਲਿਆ ਕਰ।
ਤੂੰ ਵੀਰੇ ਹੁਣੇ ਦੇ ਕੇ ਜਾਣਗੇ ਤੇ ਪਾਣੀ ਤਾਂ।
ਚੱਲ ਬੈਠ, ਚੱਲ।
ਮਿੰਦੀ ਲਿਆ ਚਾ, ਖੇਤ ਜਾਣਾ ਮੈਂ।
ਹੋਰ ਮਿੰਦੀ ਵਾਲੀ ਪੀ ਕਾਫੀ, ਮੇਰੇ ਵਾਲੀ ਕੌੜੀ ਲੱਗਦੀ ਆ ਜੀਜੇ।
ਬਹਿ ਜਾ ਸਾਲ ਗਈ।
ਹਾਂ ਬਾਈ ਜਾ ਸਾਲੀਏ, ਮੈਂ ਤਾਂ ਬਾਈ ਜਾਊਂਗੀ।
ਹੋਰ ਕਿਵੇਂ ਨਵੇੜਤਾ ਤੇਰਾ ਉਧਰੋਂ?
ਕੀ ਨਵੇੜਨਾ?
ਹੂੰ।
ਤੂੰ ਹੀ ਨਵੇੜੇਗਾ ਜਿਹੜਾ ਚਿੱਟਾ ਕੁੜਤਾ ਪਜਾਮਾ ਪਾ ਕੇ ਗੱਡੀ 'ਚ ਬਹਿ ਗਿਆ ਸੀ। ਨਾ ਇਹ ਤਾਂ ਦੇਖ ਲੈ ਵੀ ਬੰਦੇ ਕਹੇ ਜੇ ਨੇ, ਮੂਹਰੋਂ ਸਿਰੇ ਦੇ ਮਲੰਗ ਟੱਕਰੇ ਨੇ ਜਮਾ। ਉਹ ਤਾਂ ਕਹਿੰਦਾ ਬੰਦੇ ਬਹੁਤ ਵਧੀਆ ਨੇ, ਆਹ ਦੇਖ ਲੈ ਜਦੋਂ ਰਹੀ ਆ ਉਹਦਾ ਪਤਾ ਲੱਗਿਆ।
ਹੁਣ ਯਾਰ ਮੈਂ ਕਿਹੜਾ ਉਹਦੇ ਵਿੱਚ ਵੜ ਕੇ ਵੇਖਿਆ ਕਿਸੇ ਢਿੱਡ ਦੇ, ਹੁਣ ਮੈਨੂੰ ਤਾਂ ਬੰਦੇ ਤਾਂ ਵਧੀਆ ਸੀ ਕੰਜਰ ਦੇ, ਉਹਦੇ ਤਾਂ ਕਿੱਡੇ ਮਿੱਠੇ ਸੀ।
ਕਿਉਂ?
ਹੂੰ।
ਅਗਲੇ ਨੇ ਰਿਸ਼ਤਾ ਕਰਨਾ ਸੀ, ਪੁੱਛ ਗਿੱਛ ਤਾਂ ਕਰਨੀ ਹੁੰਦੀ ਆ, ਪਤਾ ਕਰ ਲੈਂਦਾ ਪਹਿਲਾਂ ਵੀ ਹੈ ਕਹੇ ਜੇ ਨੇ।
ਚੱਲ ਕੋਈ ਨੀ, ਚੱਲ ਕੋਈ ਨੀ, ਨਿਬੇੜਾਂਗੇ, ਕੋਈ ਗੱਲ ਨੀ।
ਸਿਰੇ ਦੇ ਕੰਜੂਸ। ਕੀ ਨਿਬੇੜਾਂਗੇ? ਮੈਂ ਨਹੀਂ ਜਾਂਦੀ, ਗੱਲਬਾਤ ਆਪਦੀ ਆਪੇ ਨਿਬੇੜ ਲਈ ਉਹਨਾਂ ਨਾਲ ਹੁਣ।
ਚੱਲ ਕੋਈ ਨੀ, ਕਾਹਨੂੰ ਗਰਮ ਹੁੰਦੀ ਆ, ਮੈਂ ਕਰ ਲਵਾਂ ਗੱਲ, ਠੰਡੇ ਮੱਤੇ ਨਾਲ ਗੱਲ ਹੋਊਗੀ।
ਮੇਰਾ ਤਾਂ ਬੀਪੀ ਵਧਾ ਰੱਖਿਆ ਸੜੇ ਹੋਏ ਨੇ। ਹਾਂ, ਕਦੇ ਕੋਈ ਗੱਲ ਨਹੀਂ ਪੁੱਛੀ ਉਹਨੇ ਬਹਿ ਕੇ ਵੀ ਭਾਈ ਦੁੱਖ ਦੀ ਸੁੱਖ ਦੀ, ਆਪਦੀ ਮਾਂ ਕੰਨੀ ਦਾ ਹੋਇਆ ਖੜਾਗਾ।
ਚੱਲ ਕੋਈ ਨੀ, ਮੈਂ ਕਰਦਾ ਗੱਲ।
ਮੇਰੀ ਮਾਂ ਸਹੀ ਆ, ਕਹਿੰਦਾ ਤੂੰ ਗਲਤ ਆ। ਮੈਂ ਕਿਹਾ ਚੰਗਾ, ਲੱਗੂ ਪਤਾ ਉਹਨੂੰ ਵੀ।
ਚੱਲ ਕੋਈ ਨੀ, ਮੈਂ ਗੱਲ ਕਰੂੰਗਾ। ਕੋਈ ਨੀ, ਤੂੰ ਮੈਨੂੰ ਗੱਲ ਸੁਣ ਮੇਰੀ, ਤੂੰ ਮੈਨੂੰ ਐਂ ਦੱਸ ਕੀ ਖਾਣਾ, ਲਿਆਉਂ ਤੇਰੇ ਵਾਸਤੇ।
ਖਾਣਾ ਤਾਂ ਜੀਜਾ ਕੀ ਆ, ਖਾਣ ਪੀਣ ਨੂੰ ਤਾਂ ਛੱਡ ਮਾਰ ਗੋਲੀ, ਆਪਾਂ ਖੇਤ ਨਾ ਚੱਲ ਕੇ ਆਈਏ।
ਖੇਤ ਮੈਂ ਜਾਣਾ ਤਾਂ ਨਹੀਂ ਪੁੱਤੇ, ਮੈਂ ਟਰੈਕਟਰ ਲੈ ਜਾਊਂਗਾ, ਚੱਲਣਾ?
ਨਾ ਜੀਜਾ, ਟਰੈਕਟਰ ਤੇ ਤਾਂ ਨਹੀਂ ਮੈਂ ਜਾਂਦੀ, ਦੇਖ ਮੇਰੇ ਲੱਕ 'ਚ ਵਲ ਪੈ ਜਾਊਗਾ, ਮੈਂ ਤਾਂ ਸਕੂਟਰੀ ਲੈ ਕੇ ਵਗ ਜੂੰਗੀ।
ਫਿਰ ਤੂੰ ਐਂ ਕਰ, ਤੇਰੀ ਭੈਣ ਨੂੰ ਵੀ ਲਈ ਨਾਲ।
ਉਹ ਤੋਂ ਕੀ ਕਰਾਏਗਾ, ਮੈਂ ਆ ਜੂੰਗੀ ਆਪੇ।
ਓਏ ਪਤਾ ਗੱਲ ਕੀ ਹੈ, ਤੁਸੀਂ ਦੋਨੇ ਭੈਣਾਂ ਆ ਜਾਓ ਤੇ ਨਾਲ ਤਾਂ ਸਬਜ਼ੀ ਤੋੜ ਲਿਓ, ਆਪਣੇ ਖੇਤ ਵਾਧੂ ਸਬਜ਼ੀ ਖੜੀ ਹੈ, ਚੌਲੇ ਖੜੇ ਆ, ਕੱਦੂ ਖੜੇ ਆ।
ਹੋਰ ਸਬਜ਼ੀ ਤਾਂ ਉੱਤੇ ਵੀ ਉੱਠ ਲਿਆ ਕਰ ਜੀਜੇ, ਸਬਜ਼ੀ 'ਚ ਤਾਂ ਸਾਰਾ ਨਾ ਸਾਰੀ ਦਿਹਾੜੀ।
ਖੇਤ ਦੀ ਸਬਜ਼ੀ ਧਰੀ ਪਈ ਹੈ ਕਿਤੇ? ਆ ਮੁੱਲ ਵਾਲੀਆਂ ਚ ਟੀਕੇ ਲੱਗਦੇ ਆ, ਸੌ ਜ਼ਹਿਰ ਹੈ, ਬਿਮਾਰੀਆਂ ਦਾ ਘਰ।
ਹੋਰ ਮਾਰ ਕੇ ਬਿਮਾਰੀਆਂ ਲੱਗੀਆਂ ਪਈਆਂ।
ਹੂੰ।
ਚੱਲ ਕੋਈ ਨੀ, ਲੈ ਆਉਂਗੀ ਉਹਨੂੰ ਵੀ ਨਾਲ।
ਹਾਂ ਚੱਲ ਮੈਂ ਠੀਕ ਆ, ਮੈਂ ਚੱਲਿਆ ਹੁਣ।
ਹੁਣ ਜਾਣਾ ਹੈਗਾ ਫਿਰ?
ਹਾਂ, ਆ ਲੈ ਕੱਪ ਲੈ ਜੀ, ਚੱਲ। ਚੰਗਾ, ਤੇਰੀ ਭੈਣ ਨੂੰ ਲਿਆਈ ਚੰਗਾ।
ਚੱਲ ਕੋਈ ਨੀ, ਵਗ ਜਾ। ਲੈ ਆਉਂਗੀ ਜੀਜੇ, ਵਗ ਜਾ ਚੰਗਾ।
ਹੋਰ ਹਾਂ ਚੰਗਾ।
ਕਿੱਥੋਂ ਲਹੂ ਪੀਤਾ ਚਾਉਣੇ ਨੇ, ਆਹ ਦੇਖ ਲੈ ਲੈ ਆ ਪ੍ਰਾਹੁਣਾ ਜਿਹਾ ਨੀ ਲੋਟ ਆਉਂਦਾ। ਲੈ ਇਹਨੂੰ ਸਮਝਾਈ ਜਾਂਦੀ ਆ ਵੀ ਭਾਈ ਉਹਨਾਂ ਨਾਲ ਗੱਲ ਕਰ ਲੈ, ਅੱਗੋਂ ਕਹਿੰਦਾ ਮੈਂ ਤਾਂ ਕਰ ਲੂੰਗਾ ਗੱਲ ਆਪੇ, ਐ ਕਰ ਲੂੰਗਾ। ਮੈਨੂੰ ਤਾਂ ਫਸਾ ਕੇ ਧਰ ਗਿਆ ਨਾ, ਗੱਲ ਨੀ ਬਾਤ ਨੀ। ਆ ਕੁੜੀ ਜੀ ਕਿਹੜਾ ਸਾਡੀ ਸੁਣਦੀ ਐ। ਕੋਈ ਨੀ, ਮੈਂ ਵੀ ਉਰੀ ਡੇਰਾ ਲਾ।
ਚੱਲ ਜੋਤ, ਛੇਤੀ ਚੱਲ ਚੱਲ, ਫਿਰ ਟਾਈਮ ਤੈਨੂੰ ਪਤਾ ਉਹੀ ਜਾਈ ਜਾਂਦਾ।
ਚੱਲ ਤਾਂ ਰਹੇ ਆ।
ਹੋਰ ਤਾਂ ਦੇਖ ਦੇਖ ਕੇ ਪੈਰ ਭਰਤੀ ਆ।
ਭਰਜਾਈ ਹੋਰੀ ਸਿਖਰ ਦੁਪਹਿਰੇ ਕਿੱਧਰ ਜਾਈ ਜਾਂਦੀਆਂ ਨੇ? ਚੱਲ ਮੈਨੂੰ ਲੱਗਦਾ ਖੇਤ ਜਾਂਦੀਆਂ ਹੋਣੀਆਂ। ਚੱਲ ਮੈਂ ਵੀ ਪਿੱਛੇ ਹੀ ਜਾਂਦਾ।
ਨੀ ਭੈਣੇ, ਜੀਜਾ ਕਹਿੰਦਾ ਸੀ ਸਕੂਟਰੀ ਲੈ ਆਈ, ਸਕੂਟਰੀ 'ਚ ਤੇਲ ਤੂਲ ਵੀ ਫੂਕ ਲਿਆ ਕਰੋ, ਪਵਾ ਲਿਆ ਕਰੋ।
ਹਾਂ। ਨਹੀਂ ਮੇਰੀ ਗੱਲ ਸੁਣ, ਮੈਨੂੰ ਗੱਲ ਦੱਸ ਇੱਕ। ਘਰੇ ਤਾਂ ਹੁੰਦੀ ਹੈ ਤੈਨੂੰ ਪਤਾ ਮੰਮੀ, ਉਹਦੇ ਸਾਹਮਣੇ ਤਾਂ ਨਹੀਂ ਗੱਲ ਹੁੰਦੀ ਮੇਰੇ ਕੋਲੋਂ, ਤਾਂ ਹੀ ਤੈਨੂੰ ਮੈਂ ਇੱਧਰ ਲੈ ਆਈ। ਗੱਲ ਕੀ ਹੋਈ ਹੈ ਤੇਰੀ ਉੱਥੇ ਸਾਰਿਆਂ ਨਾਲ?
ਲੈ ਆਖੇ ਸਹੁਰਿਆਂ ਨਾਲ ਗੱਲ ਕੀ ਹੋਈ ਹੈ? ਨਾ ਤੁਹਾਨੂੰ ਹਜੇ ਗੱਲ ਦਾ ਹੀ ਨਹੀਂ ਪਤਾ।
ਲੈ ਮੈਨੂੰ ਭਲਾ ਤੇਰੇ ਘਰ ਦੀਆਂ ਗੱਲਾਂ ਦਾ ਕੀ ਪਤਾ ਹੈ?
ਸਾਰਾ ਪਤਾ ਹੁੰਦਾ ਭੈਣੇ ਤੁਹਾਨੂੰ, ਨਾਲੇ ਫੋਨ ਕਰਕੇ ਦੱਸਦਾ ਉਹ, ਫੇਰ ਵੀ ਤੁਸੀਂ ਮੈਨੂੰ ਪੁੱਛਦੇ ਆ।
ਮੈਨੂੰ ਦੇਖ ਮੇਰੀ ਗੱਲ ਸੁਣ ਜੋਤ, ਅੱਜ ਤੱਕ ਕਦੇ ਫੋਨ ਨਹੀਂ ਆਇਆ ਤੇਰੇ ਪ੍ਰਾਹੁਣੇ ਦਾ।
ਹਾਂ, ਤੰਗ ਕਰਦਾ ਮੈਨੂੰ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਤੁਹਾਨੂੰ ਮੈਂ ਫੋਨ ਕਰਕੇ ਦੱਸਦੀ ਹੁੰਨੀ ਆ ਵੀ ਭਾਈ ਆਹ ਗੱਲ ਹੋ ਗਈ, ਆਹ ਹੋ ਗਈ। ਹੁਣ ਮੈਨੂੰ ਪੁੱਛਣ ਲੱਗ ਰਹੀ ਆ, ਮਿਹਣੇ ਦਿੰਦਾ ਕਿਤੋਂ ਕਿਤੋਂ ਦੇ। ਹਾਂ।
ਗੱਲ ਸੁਣ ਮੇਰੀ, ਆ ਤੇਰੇ ਜੀਜਾ ਨਾ ਨਾਲੇ ਮੇਰੇ ਨਾਲੋਂ ਛੋਟਾ ਹੈ, ਮੇਣੋ ਮੈਨੂੰ ਤਾਂ ਮੇਰਾ ਇਹ ਹੋ ਜਾਂਦਾ ਹੈ, ਹੁਣ ਮੈਂ ਘਰ ਛੱਡ ਕੇ ਵਗ ਜਾ।
ਨਾ ਕਦੇ ਕੋਈ ਚੀਜ਼ ਵੀ ਨਹੀਂ ਲੈ ਕੇ ਦਿੰਦਾ। ਐਂ ਦੇਖ ਲੈ, ਰਿਸ਼ਤੇਦਾਰੀ ਵਾਲੇ ਕੱਪੜੇ ਨੇ, ਚੱਜ ਦਾ ਕਦੇ ਕੱਪੜਾ ਨਹੀਂ ਲੈ ਕੇ ਦਿੱਤਾ ਮਲੰਗ ਨੇ, ਨਾ ਕਦੇ ਕਿਤੇ ਬਾਹਰੇ ਲੈ ਕੇ ਗਿਆ ਘੁਮਾਉਣ ਜਦੋਂ ਦਾ ਵਿਆਹ ਹੋਇਆ। ਆ ਘਰੀ ਕੁੱਤ ਸਿਆਪਾ ਨਹੀਂ ਲੋਟ ਆਉਂਦਾ, ਉੱਤੋਂ ਦੀ ਮਾਂ ਨਹੀਂ ਲੋਟ ਆਉਂਦੀ ਹੈਗੀ।
ਨਹੀਂ ਆ ਤੇਰੀ ਜ਼ਬਾਨ ਨੇ ਨਾ ਕਾਰੇ ਕਰਾਏ ਹੋਏ ਨੇ, ਜੇ ਮਾੜਾ ਜਿਹਾ ਘੱਟ ਬੋਲ ਲਿਆ ਕਰੇ। ਕੀ ਹੋਇਆ ਸੂਟ ਨੂੰ ਹੈ ਘਰਾਂ ਦੀਆਂ ਦੇ?
ਹਾਂ, ਬਹੁਤ ਸੋਹਣਾ ਗਾ, ਕੀ ਹੋਇਆ? ਨਾਲੇ ਤੇਰੇ ਇਹੋ ਜਿਹਾ ਪਾਇਆ ਹੋਊ।
ਨਹੀਂ ਮੇਰੇ ਵੀ ਤਾਂ ਉਹੀ ਚ ਕਾਟਨ ਦਾ ਪਾਇਆ ਹੋਇਆ ਹੈ।
ਘੱਟੋ ਘੱਟ ਘੱਟੋ ਘੱਟ ਜੀਜਾ ਤੈਨੂੰ ਕੱਪੜਾ ਲੀੜਾ ਵਧੀਆ ਲੈ ਕੇ ਦਿੰਦਾ। ਆਹ ਜਿਹੜੇ ਪਾਈ ਫਿਰਦੀ ਹੈਗੀ, ਆਹ ਦੇਖ ਮੁੱਲ ਦੇ ਪਾਏ ਹੋਏ ਨੇ। ਹਾਂ,
ਭੈਣੇ ਪਿਆਰ ਨਾਲ ਬੋਲਦੀ ਆ, ਠੀਕ ਹੈ, ਪਿਆਰ ਨਾਲ ਰੱਖਦੀ ਆ ਤੇ ਬੰਦੇ ਨੂੰ।
ਪਿਆਰ ਨਾਲ ਰੱਖਣ ਵਾਲਾ ਵੀ ਤਾਂ ਹੋਵੇ, ਫੇਰ ਹੀ ਰੱਖਿਆ ਜਾਂਦਾ ਹੁੰਦਾ।
ਹਾਂ, ਰੱਖਣ ਵਾਲਾ ਹੋਵੇ। ਤੈਨੂੰ ਪਤਾ ਮੇਰੀ ਸੱਸ ਨੂੰ ਮੈਂ ਕਿੰਨਾ ਪਿਆਰ ਨਾਲ ਬੋਲਦੀ ਆ, ਕਦੇ ਅੱਜ ਤੱਕ ਉਹਦੇ ਮੂਹਰੇ ਨਹੀਂ ਬੋਲੀ ਹੈਗੀ। ਤੇ ਸੱਸ ਮੇਰੀ ਉਹ ਉਦੋਂ ਮੈਨੂੰ, ਠੀਕ ਹੈ, ਆਪਦੇ ਹੱਥਾਂ ਤੇ ਚੱਕਦੀ ਹੈਗੀ। ਹੈ ਤੇਰੇ ਤਾਂ ਲੱਛਣ ਹੈ ਹੀ ਨਹੀਂ ਰਹਿਣ ਵਾਲੇ।
ਹੋਰ ਬਸ ਚੰਗਾ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ, ਉੱਤੋਂ ਇਹ ਬਣ ਜਾਂਦੀ ਆ ਸੱਚ ਦੀ ਦੇਵੀ।
ਹਾਂ ਨਹੀਂ ਆ ਜਾ ਜਾ, ਆ ਤੇਰੀ ਜ਼ੁਬਾਨ ਨੀ ਪਵਾੜੇ ਪਾਉਂਦੇ ਆ ਕਿ ਸੱਚ ਦੀ ਦੇਵੀ। ਮਾੜਾ ਮੋਟਾ ਦੇਖ ਕੇ ਮੈਨੂੰ ਲੱਗਦਾ ਸੱਸ ਨੂੰ ਇਹੀ ਬੋਲਦੇ ਹੈਗੀ।
ਦੇਖ ਦੇਖ ਕਿਵੇਂ ਮੱਚਦੀ ਆ, ਤਾਂ ਹੀ ਮੈਂ ਜੀਜੇ ਨੂੰ ਕਿਹਾ ਸੀ ਵੀ ਮੈਂ ਇਹਨੂੰ ਨਾਲ ਨਹੀਂ ਲੈ ਕੇ ਜਾਣਾ।
ਹਾਂ ਨਾ ਮੱਚਣ ਨੂੰ ਤਾਂ ਤੂੰ ਹੂਰ ਪਰੀ ਐ ਹਨਾ, ਤੇ ਮੱਚਦੀ ਐ ਮੈਂ। ਚੱਲ ਤੁਰ ਲੈ ਹੁਣ ਗਾਹਾਂ।
ਉਹ ਭਰਜਾਈ,
ਹਾਂ ਜੱਟਾ, ਕੀ ਹੈ?
ਤੁਸੀਂ ਕਿੱਧਰ ਸਿਖਰ ਦੁਪਹਿਰੇ?
ਕੁਛ ਨਹੀਂ, ਉਹ ਤਾਂ ਮੇਰੀ ਭੈਣ ਆਈ ਹੈ, ਇਹ ਕਹਿੰਦੀ ਖੇਤ ਦੇਖ ਕੇ ਆਉਣਾ, ਮੈਂ ਕਿਹਾ ਚੱਲ ਦਿਖਾ ਲਿਆਉਂਦੀ ਹੈਗੀ।
ਓਏ ਹੋਏ, ਉਹ ਬੰਦਾ ਆਉਂਦਾ ਹੁੰਦਾ ਕੋਈ ਸਵੇਰੇ ਸ਼ਾਮ, ਤੁਸੀਂ ਸਿਖਰ ਦੁਪਹਿਰੀ ਤੁਰੀਆਂ ਫਿਰਦੀਆਂ।
ਨਹੀਂ ਇਹ ਮੇਰੇ ਜੇਠ ਹੈ।
ਅੱਛਾ,
ਮੰਨਾ।
ਇਸ ਵੀ ਖੈਰ
ਸਤਿ ਸ੍ਰੀ ਅਕਾਲ ਜੀ।
ਆ ਕੀ?
ਤੇ ਮੈਂ ਤਾਂ ਐ ਕਹਿੰਦਾ
ਆਹੀ ਚੱਜਾ ਤੋਂ ਨਾ, ਆਹੀ ਚੱਜਾ ਤੋਂ ਛਿੱਤਰਖਾਨੇ ਦੇਖ ਕੇ ਹੱਸੀ ਜਾਨੀ ਆਂ। ਮਾੜਾ ਮੋਟਾ ਸ਼ਰਮ ਕਰ ਲਿਆ ਕਰ।
ਗੱਲ ਤਾਂ ਸੁਣ ਲੈ ਕਿ ਮੈਂ ਧਰਤੀ ਸੁੰਬਰਦਾ ਹੁੰਦਾ ਸੀ, ਮੈਂ ਤਾਂ ਐਂ ਦੇਖ ਕੇ ਹੱਸ ਰਹੀ ਆ।
ਹਾਂ ਜੱਟਾ ਗੁੱਸਾ ਨਾ ਕਰੀ, ਇਹ ਤਾਂ ਮਜ਼ਾਕ ਦੀ ਆਦਤ ਹੈ।
ਨਾ ਨਾ, ਉਹ ਭਰਜਾਈ ਮੈਂ ਕਿੱਥੋਂ, ਮੈਂ ਤਾਂ ਤੈਨੂੰ ਐ ਪੁੱਛਦਾ ਸੀ, ਤੂੰ ਤਾਂ ਨਹੀਂ ਗੁੱਸਾ ਕਰਿਆ?
ਹਾਂ ਕਿਹੜੀ ਗੱਲ ਦਾ ਵੇ?
ਉਹ ਮੈਂ ਤੈਨੂੰ ਘਰੇ ਮਜ਼ਾਕ ਜਿਹਾ ਨਹੀਂ ਕਰਤਾ ਸੀ।
ਮੈਂ ਮਰ ਜਾਣਿਆ, ਭਲਾ ਤੇਰੇ ਨਾਲ ਮੈਂ ਕਿਵੇਂ ਨਾਰਾਜ਼ ਹੋ ਸਕਦੀ ਹਾਂ? ਇੱਕ ਤਾਂ ਤੂੰ ਮੇਰਾ ਜੇਠ ਹੈ, ਉਹ ਵੀ ਲਾਡਲਾ ਜਾ।
ਹਾਂ ਹਾਂ,
ਟੂਈ ਢਾਈ ਦੁਖਦੀ ਹੈ ਜੀ।
ਨਹੀਂ ਜਿਉਂ ਤਾਂ ਮੈਂ ਚੰਗਾ ਭਲਾ, ਜਦੋਂ ਭਰਜਾਈ ਕੋਲੇ ਆਉਣਾ ਨਾ ਮੈਨੂੰ ਬਸ ਐਂ ਜੀ ਲੱਗਣ ਲੱਗ ਜਾਂਦਾ।
ਫਿਰ ਆਹ ਹਾ ਕੀ ਆ, ਸਿੱਧੇ ਖੜ ਜੋ
ਇਹ ਤਾਂ ਬਸ ਐ ਖੜਿਆ ਨਹੀਂ ਜਾਂਦਾ ਜੀ।
ਨਹੀਂ ਬਸ ਕਰ, ਤੂੰ ਵੀ ਮਸਕਰੇ ਨੂੰ ਰਹਿਣ ਦੇ, ਜੇਠ ਤੂੰ ਵੀ ਰਹਿਣ ਦੇ ਮਸਕਰੇ। ਨਾਲੇ ਮੇਰੀ ਗੱਲ ਸੁਣ, ਆ ਮੈਂ ਕੋਈ ਗੁੱਸਾ ਗੱਸਾ ਨਹੀਂ ਕੀਤਾ, ਮੈਨੂੰ ਪਤਾ ਤੂੰ ਬੜ ਬੋਲਣਾ ਹੈ ਬਸ।
ਹਾਂਜੀ, ਉਹ ਚੱਲ ਫਿਰ ਐਂ ਕਰਦੇ ਆ, ਫਿਰ ਆਪਾਂ ਚਾਹ ਬਣਾ ਲੈਂਦੇ ਆ, ਜੋ ਚੱਲੀਏ ਮੋਟਰ ਤੇ।
ਬਸ ਚਾਹ ਪੀ ਕੇ ਆਈ ਸੀ ਘਰੋਂ, ਤੇ ਚੱਲ ਚੱਲੀਏ ਫਿਰ ਆਪਾਂ।
ਚੱਲ
ਓਹੋ, ਮੈਂ ਵੀ ਉੱਥੇ ਹੀ ਜਾਣਾ, ਗੇਜੋ ਉੱਥੇ ਮੈਨੂੰ ਡਿੱਕੀ ਜਾਂਦਾ ਹੋਊਗਾ।
ਉੱਥੇ ਜਾਣੇਗਾ?
ਹਾਂ ਹਾਂ, ਹੋਰ
ਅੱਛਾ, ਅਸੀਂ ਤਾਂ ਹਲੇ ਨਾ ਦੂਜੇ ਖੇਤ ਜਾ ਕੇ ਆਉਣੇਗੇ।
ਉਹ ਆ ਜਾਓ। ਉਹ ਮਹਾ ਤੁਸੀਂ ਮੇਰੇ ਨਾਲ ਆ ਜਾਓ।
ਨਹੀਂ ਨਹੀਂ, ਅਸੀਂ ਚਲ ਆ ਜਾ ਫਿਰ।
ਓਏ ਸਾਡਾ ਹੁਣ ਚਾਹ ਟਾਈਮ ਬਣਾਉਣ ਦਾ ਹੀ ਟਾਈਮ ਜਿਹਾ ਹੋ ਰਿਹਾ ਸੀਗਾ।
ਉਹ ਮੈਨੂੰ ਤਾਂ ਐ ਸੀ ਜੱਟ, ਮੈਂ ਕਿਹਾ ਚੱਲ ਦੂਜੇ ਖੇਤ ਵਗ ਜਾਂਦੀ ਅਸੀਂ ਇੰਨੇ।
ਉਹ ਕਾਹਦੇ ਵਾਸਤੇ, ਜਦੋਂ ਉਹ ਗੇਜੂ ਬੈਠਾ ਤਾਂ ਹੈਗਾ ਦੱਸ।
ਹਾਂ ਉਹ ਬੈਠਾ ਸਰਾਣਾ ਲਈ ਤਾਂ।
ਹਾਂ ਹੈ, ਮੁੜ ਕੇ ਜਿਹੜਾ ਤੁਸੀਂ ਕੁਛ ਕਰਨਾ ਹੋਇਆ ਦੂਜੇ ਖੇਤ ਵਗ ਜਿਓ ਆਪਦਾ।
ਭੈਣਾ, ਤੁਹਾਡੇ ਤਾਂ ਹੈ ਨਹੀਂ ਪ੍ਰਾਈਵੇਸੀ।
ਹਾਂ ਬੜੀਆਂ ਪ੍ਰਾਈਵੇਸੀ ਦੀ।
ਨੀ ਮਿੱਤਰਾਂ ਦੀ ਮੋਟਰ ਤੇ ਲੀੜੇ ਧੋਣ ਦੇ ਬਹਾਨੇ ਆ ਆ ਆ ਜਾ।
ਲੈ ਭਰਜਾਈ, ਤੂੰ ਕਹਿੰਨੀ ਆ ਬੋਲਦਾ ਨਹੀਂ, ਬਣਿਆ ਬੈਠਾ ਨਾ ਚਮਕੀਲਾ।
ਲੈ ਦੇਖ ਲੈ, ਘਰੇ ਦੇ ਮੂੰਹ ਚ ਬੋਲ ਨਹੀਂ ਹੁੰਦਾ, ਉਰੇ ਆ ਕੇ ਲੱਗੇ ਪਏ ਕਲੀਆਂ ਗਾਉਣ ਇਹ।
ਹਾਂ ਹਾਂ, ਕਿਉਂ?
ਕੋਠੇ ਤੇ ਸਪੀਕਰ ਲਾਈ ਰੱਖਣਾ ਨੀ ਅਸੀਂ ਕੋਠੇ ਤੇ, ਕੋਠੇ ਤੇ ਸਪੀਕਰ, ਕੋਠੇ ਤੇ ਸਪੀਕਰ ਲਾਈ।
ਹਾਂ ਹਾਂ, ਕਿਹਦੇ ਵਾਸਤੇ? ਹੈਂ? ਕਿਹਦੇ ਵਾਸਤੇ?
ਤੁਸੀਂ ਕਿੱਧਰ?
ਨਾ ਮੈਂ ਤਾਂ ਹੈਗੀ ਜਿੱਧਰ ਜਿੱਧਰ।
ਕਿਵੇਂ ਗਏ?
ਇੱਧਰ ਦੇਖ, ਸਾਲੀ ਕੰਨੀ ਫੇਰ ਦੇਖੀ।
ਡਰਦਾ ਕਿਉਂ ਆ ਜੀਜਾ? ਮੰਨਿਆ ਵੀ ਮੂੰਹ ਬਾਹਲਾ ਸੋਹਣਾ ਨਹੀਂ ਹੈਗਾ, ਵੀ ਡਰਾਵਣਾ, ਪਰ ਇੰਨਾ ਨਹੀਂ ਹੈਗਾ।
ਬਹਿ ਸਾਲੀ, ਬਹਿ ਬਹਿ ਸਾਲੀ।
ਤੇਰੇ ਨਾਲ ਤਾਂ ਸੋਹਣੀ ਹੋ ਬੁੱਥੀ, ਠੀਕ ਹੈ ਨਾ? ਹਾਂ ਨਾ ਮੈਨੂੰ ਐ ਦੱਸ, ਕਿਹਦੇ
ਨਾ ਹੋ
ਹਾਂ, ਗਾਉਣਾ ਕਿਹਦੇ ਵਾਸਤੇ ਆ?
ਵਾਸਤੇ ਗਾਣੇ ਗਾਈ ਜਾਂਦੇ ਇਹ?
ਮੈਂ ਸਾਲੀ ਵਾਸਤੇ ਗਾਇਆ, ਉਹਦੀ ਵਾਸਤੇ।
ਦੇਖ ਲੈ ਭਰਜਾਈ, ਹੋਰਾਂ ਵਾਸਤੇ ਗਾਣੇ ਗਾਉਂਦਾ ਸਾਡੇ।
ਦੇਖ ਲੈ। ਨਾ ਮੈਂ ਨਹੀਂ ਦਿੰਦੀ ਤੈਨੂੰ, ਮੇਰੇ ਵਾਸਤੇ ਤਾਂ ਕਦੇ ਗਾਇਆ ਨਹੀਂ ਹੈਗਾ।
ਤੇਰੇ ਵਾਸਤੇ ਬਥੇਰੇ ਗਾਲੇ, ਮੈਂ ਕਿਹਾ ਇਹਦੇ ਵਾਸਤੇ ਵੀ ਗਾਲ ਗਏ ਵਿਚਾਰੀ ਵਾਸਤੇ।
ਹਾਂ, ਗਾ ਲੈ, ਇਹਦਾ ਘਰ ਬਸਣ ਦੇ ਦੇ।
ਹੈ ਜੀਜੇ, ਦੇਖ ਲਾ, ਮੈਚਿੰਗਾਂ ਹੁੰਦੀਆਂ ਪੱਗਾਂ ਨਾਲ।
ਕਾਹਨੂੰ ਹੁੰਦਾ ਮੈਚਿੰਗ, ਇਹਨੂੰ ਮੈਂ ਹੀ ਦਵਾ ਕੇ ਲਿਆਇਆ ਪਰਸੋਂ ਪੱਗ ਅਸੀਂ।
ਅੱਛਾ, ਚੱਲ ਵਧੀਆ ਫਿਰ ਤਾਂ, ਰੰਗ ਤਾਂ ਸੋਹਣਾ ਜੀ ਊਂ ਤਾਂ।
ਹਾਂ ਹਾਂ, ਰੰਗ ਤਾਂ ਬਹੁਤ ਸੋਹਣਾ, ਮੈਂ ਹੀ ਦਵਾਇਆ।
ਲੈ ਉਹ ਛੋਟਾ ਭਾਈ ਆ ਮੇਰਾ, ਇਹਨੂੰ ਤਾਂ ਬਾਹਲਾ ਪਤਾ ਰੰਗਾਂ ਰੁੰਗਾਂ ਦਾ।
ਹੈਂ, ਮਜ਼ਾਕ ਕਰਦੀ ਆ।
ਹੋਰ
ਹਾਂ ਨਾ ਮੂੰਹ ਬਣਾ ਕੇ ਬੈਠ।
ਨੀ ਕਾਹਨੂੰ ਤੇਰਾ ਗੁੱਸਾ ਕਰਦੇ। ਅੱਛਾ ਮੇਰੀ ਗੱਲ ਸੁਣੋ, ਉਹ ਬੀਬੀ ਕਹਿੰਦੀ ਸੀਗੀ, ਕਹਿੰਦੀ ਵੀ ਖੇਤੋਂ ਕੋਈ ਸਬਜ਼ੀ ਲਈ, ਕੱਦੂ ਕਿੱਥੇ ਲੱਗੇ ਨੇ ਆਪਣੇ?
ਉਹ ਆਪਣੀ ਪਰਲੀ ਮੋਟਰ ਨਹੀਂ ਉਧਰ, ਉੱਥੇ ਲੱਗੇ ਆ, ਉੱਥੇ ਜਿੰਨੇ ਮਰਜ਼ੀ ਤੋੜ ਦਿਓ, ਵਾਧੂ ਕੱਦੂ ਤੇ ਚੌਲੇ।
ਹਾਂ ਠੀਕ ਹੈ।
ਹੂੰ।
ਹੁਣ ਤੂੰ ਟਿਚ ਟਿਚ ਕਰਨ ਲੱਗੇ।
ਕੱਦੂਆਂ ਤੋਂ ਤਾਹਾਂ ਉੱਠ ਖੜੇ, ਕੱਦੂਆਂ ਤੋਂ ਤਾਹਾਂ ਉੱਠ ਖੜੇ। ਮੇਰੀ ਭੈਣੇ, ਕੱਦੂ ਹੀ ਖਾਈ ਜਾਂਦੀ ਆ, ਤਾਂ ਹੀ ਮੋਟੀ ਹੋਈ ਜਾਂਦੀ ਆ।
ਓਹੋ, ਇਹ ਕਿਹੜੀ ਗੱਲ ਆ? ਉਹ ਤੈਨੂੰ ਅੱਜ ਕੋਕਤੇ ਬਣਾ ਕੇ ਖਵਾ ਦਾਂਗੇ।
ਉਹ ਵੀ ਤਾਂ ਕੱਦੂਆਂ 'ਚ ਹੀ ਆਉਂਦੇ।
ਮੇਰੀ ਗੱਲ ਸੁਣਨੀ, ਕੱਦੂ ਖਾਣ
ਉਹ ਤੂੰ ਦੇਖੀ ਤਾਂ ਸਹੀ।
ਸ਼ਾਹੀ ਪਨੀਰ ਬਣਾਤਾ ਬੜਾ।
ਹੂੰ।
ਕੱਦੂ ਖਾਣ ਨਾਲ ਕੋਈ ਨੀ ਮੋਟਾ ਹੁੰਦਾ, ਠੀਕ ਹੈ ਨਾ?
ਹਾਂ
ਸਮਝ ਗਈ? ਘਰ ਦੀਆਂ ਸਬਜ਼ੀਆਂ ਤੇ ਵਧੀਆ ਹੁੰਦੀਆਂ ਨੇ। ਆ ਮੈਂ ਵੀ ਤੇਰੇ ਜੀਜੇ ਨੂੰ ਲੜਦੀ ਹੁੰਦੀ ਸੀ ਪਹਿਲਾਂ, ਠੀਕ ਹੈ? ਪਤਾ ਲੱਗ ਗਿਆ ਵੀ ਜਿਹੜੀ
ਠੀਕ ਹੈ ਦੀਦੀ ਜੀ,
ਹਾਂ।
ਬਾਹਰਲੇ ਸਬਜ਼ੀਆਂ ਹੁੰਦੀਆਂ ਨੇ, ਦੁਕਾਨਦਾਰ ਤੋਂ ਲੈਂਦੇ ਆ,
ਵਧੀਆ ਖਾਇਆ
ਹੂੰ।
ਪਤਾ ਨਹੀਂ ਕਿਸੇ ਟੀਕੇ ਟੂਕੇ ਲਾਏ ਹੁੰਦੇ ਨੇ।
ਕਰੋ।
ਇੱਥੇ ਘਰ ਦੀ ਸਬਜ਼ੀ ਤਾਂ ਹੈਗੀ ਐ।
ਓਕੇ, ਖਾਓ ਫਿਰ।
ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੁੰਦੀ ਸਾਲੀ।
ਹੂੰ।
ਹਾਂ ਚਲੋ ਠੀਕ ਹੈ।
ਨਾ ਜੀਜੇ, ਮੇਰੀ ਗੱਲ ਸੁਣ, ਤੂੰ ਮੈਨੂੰ ਰਿਸ਼ਤਾ ਦੱਸਦਾ ਹੁੰਦਾ ਕਿ ਗਾਲ ਕੱਢਦਾ ਹੁੰਦਾ?
ਹਾਂ,
ਪਹਿਲਾਂ ਤਾਂ ਮੈਨੂੰ ਇਹਦਾ ਗੱਲ ਦਾ ਜਵਾਬ ਦੇ।
ਕੋਈ ਨੀ, ਤੈਨੂੰ ਮੈਂ ਫੇਰ ਦੇਊਂਗਾ ਜਵਾਬ।
ਕਿਹੜੇ ਨਾ ਕਹਿ ਦਿੰਦਾ ਸਾਲੀ।
ਉਹ ਫਿਰ ਲੱਗਦੀ ਆ।
ਫਿਰ ਹੁਣ ਸਾਲੀ ਤੇ ਸਾਲੀ ਹੋ ਕਹੇਗਾ।
ਨਾ ਉਹ ਲੈ ਲਾ ਮੇਰਾ।
ਮੇਰੀ ਗੱਲ ਸੁਣਨੀ, ਆਹ ਦੇਖ ਇੱਧਰ ਮੇਰੇ ਜੇਠ ਲੱਗਦਾ, ਮੈਂ ਜੇਠ ਜੀ ਕਹਿੰਦੀ ਆ ਇਹਨੂੰ, ਕਦੇ ਕਦੇ ਬੇਜੇਠ ਵੀ ਕਹਿ ਦਿੰਦੀ ਆ, ਬੇਜੇਠਾ।
ਹਾਂ ਹਾਂ, ਮੈਂ ਨਹੀਂ ਗੁੱਸਾ ਕਰਦਾ।
ਹਾਂ
ਉਹ ਤਾਂ ਚੱਲ ਮੰਨਿਆ ਵੀ ਜੇਠ ਆ ਤਾਂ ਜੇਠ ਕਹੇ ਤਾਂ, ਹੁਣ ਸਾਲੀ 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 ਮੈਨੂੰ ਆ ਲੱਗੀ ਰਿਹਾ ਫੀਲ ਹੋਣ ਲੱਗਾ ਨੇ ਵੀ ਮੈਨੂੰ ਗਾਲਾਂ ਕੱਢਦਾ ਜੀਜਾ।
ਹਾਂ, ਚੱਲ
ਸਾਲੀ ਸਾਲੀ ਅੱਧੇ ਘਰ ਵਾਲੀ ਹੁੰਦੀ ਆ, ਹੁਣ ਸਾਲੀ ਆਖੂੰਗਾ ਤੈਨੂੰ, ਹੋਰ ਕੀ ਆਖੂੰਗਾ ਮੈਂ?
ਹਾਂ ਹਾਂ
ਚੱਲ ਚੰਗਾ,
ਹੋਰ
ਹਾਏ ਮੈਂ ਮਰ ਜਾਣੀ ਦੀਦੀ, ਆ ਦੇਖ ਲੈ ਕੀ ਕਹਿੰਦਾਗਾ।
ਹਾਂ ਹਾਂ
ਮੈਂ ਨੀ ਗੁੱਸਾ ਕਰਦੀ, ਮੈਨੂੰ ਪਤਾ ਹੈ, ਮਖੌਲ ਕਰਦਾ ਹੈ,
ਤੇਰੀ ਭੈਣ ਨੂੰ ਪਤਾ ਨਹੀਂ ਇਹਦੇ ਬਾਰੇ।
ਹਾਂ
ਇਹਦਾ ਸੁਭਾਅ ਹੀ ਇਹੋ ਜਿਹਾ।
ਹਾਂ, ਚਲੋ ਫਿਰ ਤੁਸੀਂ ਤੋੜ ਲਿਓ ਸਬਜ਼ੀ। ਮੰਨੇ ਤੂੰ ਨਾਲ ਜਾ ਵੜ ਬਾਈ।
ਹਾਂ। ਉਹ ਨਹੀਂ ਨਹੀਂ, ਤੋੜ ਲਿਆਉਣੀ ਆ, ਮੈਂ ਇਹਨਾਂ ਨਾਲ ਕੀ ਕਰੂੰਗਾ।
ਉਹ ਤੜਾ ਲੈ ਯਾਰ, ਇਹਨਾਂ ਨੂੰ ਪਤਾ ਨਹੀਂ ਯਾਰ ਬਾਈ, ਯਾਰ ਦੱਸ ਦੇ।
ਹਾਂ,
ਲੈ ਭਲਾ ਹੁਣ ਮੈਂ ਨਿਆਣੀ ਆ, ਕਿੰਨੀ ਵਾਰ ਤਾਂ ਮੈਂ ਖੇਤ ਆਈ ਆ, ਤੁਸੀਂ
ਲੈ ਜੀਜਾ
ਉਹ ਚੱਲ ਭਰਜਾਈ।
ਤਾਂ ਹੁਣ
ਓਏ
ਉਹ ਚੱਲ ਕੇ ਯਾਰ ਕੋਈ ਸੱਪ ਸੁੱਪ ਆਉਂਦਾ ਪਤਾ ਹੁੰਦਾ, ਤੁਸੀਂ ਜਾਓ, ਇਹਨੂੰ ਨਾਲ ਜਾੜੂ, ਸਿਆਣਾ ਬੰਦਾ, ਕੋਈ ਨਹੀਂ, ਮੇਰਾ ਵੱਡਾ
ਹਾਂ,
ਲੈ
ਭਾਈ ਆ।
ਤੁਸੀਂ ਵਗ ਚੱਲੋ।
ਮੈਂ ਵੀ ਆਉਣਾ, ਚਲੋ ਮੈਂ ਮਾੜਾ ਜਿਹਾ ਕੰਮ ਆ ਮੈਨੂੰ, ਮਾੜਾ ਮੈਂ ਨੱਕਾ ਬਦਲਿਆ ਮਾ।
ਓਏ ਇਹਨੂੰ ਹਿਸਾਬ ਘੱਟ ਆ, ਮੈਂ ਦੱਸੂ ਕਿਹੜਾ ਕੱਦੂ ਕੱਚਾ ਕਿਹੜਾ ਪੱਕਾ।
ਚਲੋ।
ਨਹੀਂ ਆ ਜਾ ਜੀਜੇ ਵਾਲੀਏ ਹੁਣ,
ਬਾਗ ਚੱਲ ਆ ਜਾਨੀ ਆ।
ਚੱਲ ਆ ਜਾ।
ਇਹ ਵੀ ਨਾਲ ਲੈ ਕੇ ਹਿੱਲੂ।
ਹੋਰ ਫਿਰ ਹੁਣ।